ਤੁਹਾਡਾ ਪਿਆਰ ਇੰਨਾ ਕੁ ਮਿਲਿਆ ਬਹੁਤ ਜ਼ਿਆਦਾ ਮਹਾ ਫੋਨ ਮੈਸੇਜ ਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਨੇ ਨੇਰੀ ਬੰਨਦੀ ਵੀ ਲੁੱਚਾ ਬੁੜਾ ਬੰਦ ਨਹੀਂ ਕਰਨੀ। ਸੋ ਬਾਬੇ ਸਾਡਾ ਜਨਤਾ ਅੱਗੇ ਸਿਰ ਝੁਕਦਾ ਹੈ, ਕਿਉਂਕਿ ਸਾਨੂੰ ਤੁਸੀਂ ਦੇਖਦੇ ਨਹੀਂ, ਤੁਸੀਂ ਨਾ ਦੇਖਿਆ ਫਿਰ ਫਾਇਦਾ ਵੀ ਕੀ ਸਾਡੀ ਵੀਡੀਓ ਬਣਾਉਣ ਦਾ। ਸੋ ਬਾਬੇ ਲੁੱਚੇ ਬੁੜੇ ਨੂੰ ਕੰਟੀਨਿਊ ਰੱਖਾਂਗੇ ਤੇ ਨੰਦ ਵੀਡੀਓ ਵੀ ਬਣਾਵਾਂਗੇ।
ਬਿਲਕੁਲ।
ਉਹ ਫਿਰ ਅਸੀਂ ਬੁੱਧਵਾਰ ਨੂੰ ਸ਼ੂਟ ਕਰਾਂਗੇ। ਹੁਣ ਦੇ ਦੱਸਾਂਗੇ ਵੀ ਕਿਹੜੇ ਦਿਨ ਪਾਵਾਂਗੇ, ਤਿੰਨ ਵੀਡੀਓ ਛੱਡਾਂਗੇ। ਜੇ ਤੁਹਾਨੂੰ ਨੰਦ ਵੀਡੀਓ ਪਸੰਦ ਆ ਗਈ ਫਿਰ ਅਸੀਂ ਲੁੱਚੇ ਬੁੜੇ ਨੂੰ ਥੋੜੀ ਸਾਈਡ ਕਰ ਦਾਂਗੇ।
ਦੇਖ ਲਿਆ ਬਸ ਇਹ ਜਾਂਦਾ ਹੈ ਦੇਖ ਲਿਆ ਇਹ ਜਾਂਦਾ ਬਸ ਇਹ।
ਫਿਰ ਨੰਦ ਚਲਾਵਾਂਗੇ। ਇਹ ਨਹੀਂ ਹੈਗਾ ਵੀ ਲੁੱਚੇ ਬੁੜੇ ਦਾ ਸਾਡੇ ਕੋਲ ਮਸਾਲਾ ਮੁੱਕ ਗਿਆ ਜਾਂ ਸਾਡੀ ਟੀਮ ਟੂਮ ਟੁੱਟ ਗਈ ਭੱਜ ਗਈ ਸਾਰੇ ਹਾਜ਼ਰ ਨੇ।
ਬਿਲਕੁਲ
ਸਾਰਾ ਮਸਾਲਾ ਵੀ ਪੂਰਾ ਪਿਆ, ਟਰੰਕ ਭਰਿਆ ਪਿਆ ਮਸਾਲਿਆਂ ਦਾ, ਕਿਉਂ ਵੀ?
ਬਿਲਕੁਲ ਜੀ ਬਿਲਕੁਲ ਹਾਂ
ਅੰਮ੍ਰਿਤ ਮਸਾਲਾ ਸੀ ਸਪੈਸ਼ਲ ਲਿਆਂਦਾ ਹੋਇਆ।
ਠੀਕ ਹੈ, ਸੋ ਗਾਡਰ ਕਾਮਾ ਬਾਬਿਓ ਦੇਖੋ ਲੁੱਚਾ ਬੁੜਾ ਅੱਗੇ, ਹੁਣ ਲੁੱਚਾ ਬੁੜਾ 200 ਐਪੀਸੋਡ ਤਾਂ ਬਣਾਵਾਂਗੇ ਹੀ ਬਣਾਵਾਂਗੇ।
ਬਰੂਦ ਆ ਪੂਰਾ।
ਬਣਾਵਾਂਗੇ ਐਮ ਹਾਂ
ਅਹ ਮੰਗਲਵਾਰ ਨੂੰ ਆ ਰਿਹਾ ਸਾਡਾ ਲੁੱਚਾ ਬੁੜਾ 126ਵਾਂ ਭਾਗ।
ਬਿਲਕੁਲ।
Thank you
M D H masala.
M D H M D H ਅੰਕ
H ਮਸਾਲਾ H
ਸੋ ਬਾਬੇ ਦੱਬ ਕੇ ਕਰੋ ਸਪੋਰਟ ਤੇ ਨੇਰੀ ਲਿਆ ਲਿਓ
ਅਸਲੀ ਮਸਾਲੇ ਸੱਚ ਸੱਚ M D H M D H ਇੱਧਰ ਵੀ ਬੋਲ ਕੁਛ ਯਾਰ
thank you so much MDH.
ਇੱਧਰ ਵੀ ਬੋਲ ਪਕਸ ਹਾਂ।
ਆਪਣਾ ਘਰ ਦਾ ਵਲੌਗ ਆ ਯਾਰ ਆਹ। ਤੇ ਉਹ ਐ ਵਿੱਚ ਵੜਨਾ ਹੁਣ ਤੂੰ ਵਿੱਚ ਵੜੇਗਾ ਹੁਣ ਤੂੰ।
ਸਭ ਮੈਂ ਕਹਾਂ ਮੂਵੀ ਬਣਾਉਂਦਾ, ਮੈਂ ਮੂਵੀ ਬਣਾਉਂਦਾ ਹੈ।
ਇਹਦਾ ਇੰਟਰਵਿਊ ਹਾਂਜੀ ਸਾਡਾ ਕੀ ਹਾਲ ਹੈ ਜੀ? ਤੁਹਾਡਾ ਨਾਮ ਕੀ ਹੈ ਸਰ? ਨਾਮ ਕੀ ਹੈ ਸਰ ਤੁਹਾਡਾ?
ਨਛੱਤਰ।
ਤੁਹਾਡੇ ਗਾਡਰੀ ਗੁਡਰੀ ਲੱਗੀ ਸੀ ਸਰ? ਹਾਂ।
ਬਾਲਾ ਮਾਰੇ ਕੰਟਾ ਬਣਾ ਗਿਆ ਜੀ ਇਹ ਇਹ ਕੰਟਾ ਬਣਾ ਜੀ।
ਕਿਹਦੇ ਬਾਰੇ ਸਰ ਬਾਰੇ ਕਿਹਦੀ ਸਰ, ਕੁੜੀ ਦੀ ਜਾਂ ਮੁੰਡਿਆਂ ਦੀ?
ਕੁੜੀ ਨੂੰ
ਨਾ ਤੇਰਾ ਮੁੰਡਿਆਂ 'ਚ ਇੰਟਰਸਟ ਨਹੀਂ ਹੈਗਾ ਤੁਹਾਡਾ।
ਆ ਜਾ ਬੜਿਆ।
ਸੜਿਆ ਹੋਇਆ ਕਰ ਲੋ, ਬਣਾ ਲਓ ਬਲੌਗ ਇਹਦੇ ਨਾਲ।
ਕੁਝ ਨਹੀਂ ਹੁੰਦਾ ਨਾ, ਵਧੀਆ ਹੈ, ਇਹ ਤਾਂ ਜ਼ਿਆਦਾ ਵਾਇਰਲ ਹੋ ਚੀਜ਼। ਅਸਲੀ ਮਸਾਲੇ ਸੱਚ ਸੱਚ M D H M D H
T H M T H bye ਜੱਸੇ।
ਤੁਹਾਡੇ ਨਾਲ ਹੁਣ ਮੇਰੀ ਹੋ ਕੋਈ ਗੱਲਬਾਤ?
bye oh sorry.
ਤੁਹਾਡੇ ਨਾਲ
ਬੰਤ ਵੀਰੇ ਸਤਿ ਸ਼੍ਰੀ ਅਕਾਲ। ਰੋਂਦਾ ਕਿਉਂ ਸੀ ਤੂੰ? ਕਿੰਨੂ ਮੈਂ ਖਾ ਲਿਆ, ਅੰਗੂਰ ਖਾਣੇ ਨੇ ਮੈਂ। ਰੋਂਦਾ ਕਾਹਤੋਂ ਸੀ ਤੂੰ? ਕਾਹਤੋਂ ਰੋਂਦਾ ਸੀ? ਨਰਾਲੇ ਬਾਬੇ ਨੇ ਤੈਨੂੰ ਉਹ ਕਰਤਾ, ਰੈੱਡ ਯੂਨੀਅਨ ਚ ਪਾਤਾ। ਤੂੰ ਗਲਤ ਕੀਤੀ ਫਿਰ ਤੂੰ ਨਾਮ ਜਪ ਕੇ ਤੂੰ ਦਾਰੂ ਕਿਉਂ ਪੀਣ ਲੱਗਿਆ ਹੈ?
ਮੈਂ ਦੁਨੀਆ ਛੱਡੂੰਗਾ ਹੁਣ।
ਜ਼ਰੂਰੀ ਦੁਨੀਆ ਛੱਡਣੀ ਆ? ਤੂੰ ਦਾਰੂ ਛੱਡ ਦੇ।
ਮੈਂ ਦਾਰੂ ਛੱਡ ਦੂੰਗਾ
ਮੈਂ ਲੈ- ਮੈਂ ਲੈ ਜੂ ਤੈਨੂੰ ਨਰਾਲੇ ਬਾਬੇ ਦੇ।
ਮੈਂ ਬਲ ਦਿੰਦਾ ਨਹੀਂ ਮੈਂ ਬਲਾਉਣੀ ਹੂੰ ਮੈਂ ਬਲਾਉਣੀ
ਕਿਉਂ ਨਹੀਂ ਬਣਦੀ? ਫਿਰ ਗਿਆ ਕਿਉਂ ਤੀ ਪਹਿਲਾਂ ਨਰਾਲੇ ਬਾਬੇ ਦੇ ਹੈ? ਤੂੰ ਪਿੰਡ ਚ ਉਹਦੀ ਬਦਨਾਮੀ ਕਰਖੀ ਆ।
ਉਹ ਕੋਈ ਨੂੰ ਮਾਰੂ ਛੱਡਣਾ।
ਮੇਰੇ ਕੋ ਮਾਰੇਗਾ ਕਿੰਨੂੰ?
ਹਾਂ ਤੰਦੂਰ ਕੇ ਬੰਦਾ ਬੜੇ ਨੌ ਨੌ ਲੈਣ ਦੀ
ਨਰਾਲਾ ਬਾਬਾ, ਨਰਾਲਾ ਬਾਬਾ, ਨਰਾਲਾ ਬਾਬਾ ਕਹੂੰ ਮੈਂ ਤਾਂ। ਤੂੰ ਕਰ ਲੈ ਕੀ ਕਰਨਾ, ਮੇਰਾ ਤਾਂ ਨਰਾਲਾ ਬਾਬਾ ਸਾਰਾ ਕੁਛ ਆ।
ਹਮ ਬੜਾ ਤੈਨੂੰ ਆਪਣਾ ਮੁਖ ਮੁਖ ਹਮ ਮੇਰਾ ਨਾ ਪੜਦਾ ਹੁਕਮ।
ਹੈ ਮੈਂ ਤਾਂ ਬੁਲਾਊ ਬੰਤ।
ਜਾਓ ਕੱਚੀ ਹੋ।
ਵਧੀਆ ਤੂੰ ਦੱਸ।
ਵਧੀਆ। ਕਿੰਨਾ ਬੜਾ ਮਾਹੌਲ ਜਮ
ਠੋਕਾ ਮੈਂ ਤੈਨੂੰ ਭਾਲਦੀ ਫਿਰਦੀ ਸੀ ਕਿੱਥੇ ਗਿਆ ਸੀ ਤੂੰ?
ਮੈਂ ਫਰੂਟ ਲੈਣ ਗਿਆ ਸੀਗਾ।
ਸੱਚੀ?
ਮੈਂ ਰੋਟੀ ਨਹੀਂ ਨਾ ਖਾਣੀ।
ਕਿਉਂ?
ਉਹ ਮੇਰਾ ਲੀਵਰ ਫੈਟੀ ਆ।
ਅੱਛਾ।
ਬਸ ਕੱਲਾ ਫਰੂਟ ਤੇ ਲਿਕੁਇਡ ਪੀਣਾ। ਰੋਟੀ ਇੱਕ ਮਹੀਨੇ ਲਈ ਬੰਦ ਆ ਮੈਂ
ਤੂੰ ਤਾਂ ਪਹਿਲੀ ਪਤਲਾ ਫਿਰ ਜਮਾ ਹੀ ਪਤਲਾ ਹੋ ਜਾਏਗਾ।
ਉਹ ਕੋਈ ਨਾ ਫਿਰ ਦੇਖ ਲਓ।
ਹੂੰ?
ਦੇਖੀ ਜਾਓ ਫਿਰ।
ਪੈਗ ਲਾਉਣਾ?
ਨਾ ਕੋਈ ਪਤਾ ਬਹੁਤ ਬਹੁਤ ਵੀ ਬੰਦ ਆ
ਪੈਗ ਵੀ ਬੰਦ ਕਰਤਾ? ਸੱਚੀ?
ਡੇਰੇ ਜਾਇਆ ਕਰੂੰਗਾ ਕੱਲ੍ਹ ਤੋਂ।
ਹਾਂ। ਇੱਕ ਆ ਗਿਆ। ਕੀ ਬਣਿਆ ਹੋਇਆ ਇਹ? ਦੁਸਾਂਝ ਮੈਡਮ ਕੀ ਆ? ਇਹ ਮੇਰਾ ਕੜਮ ਕੁੜਮ।
ਲੱਸੀ ਪਾ ਮਿਲ ਗਈ ਲੱਸੀ?
ਹਾਏ।
ਓਏ ਲੱਸੀ ਪਈ।
ਕਾਚ
ਆਓ ਚੱਲ।
ਪਾਉਣੀ।
ਜੈ ਹੋ ਨਰਾਲੇ ਬਾਬੇ ਕੀ।
ਜੈ ਹੋ।
ਓਏ ਇਹ ਲੱਸੀ।
ਖੁਸ਼ ਹੋਇਆ ਪਿਆ ਤੂੰ। ਤੇਰੀ ਖੁਸ਼ ਹੋਣ ਦਾ ਰਾਜ਼ ਦੱਸ ਮੈਨੂੰ। ਤੇਰੇ ਖੁਸ਼ ਹੋਣ ਦਾ ਰਾਜ਼।
ਦੱਸ ਨਹੀਂ ਸਕਦਾ ਇਹ ਵੀ।
ਇਹ ਵੀ ਤੇਰੇ ਦੱਸਿਆ ਯੋਗ ਨਹੀਂ ਹੈਗਾ।
ਦੱਸ ਨਹੀਂ
ਹੈ?
ਇਹ ਵੀ ਤੇਰੇ ਦੱਸਿਆ
ਸਕਦਾ ਨਾ ਦੱਸਣ ਇਹ ਵੀ ਦੱਸਣ ਯੋਗ ਗੱਲ
ਜਿਵੇਂ ਮੈਂ ਕਹਿ ਕਿਸੇ ਵੀ ਦੱਸਣ ਯੋਗ ਨਹੀਂ।
ਹਾਂ
ਨਹੀਂ।
ਹੈ?
ਹਾਂ
ਤੂੰ ਮੈਨੂੰ ਰਾਹ 'ਚ ਕੀ ਕਹਿੰਦਾ ਸੀਗਾ?
ਲਵ ਜੂ ਸਭ ਪਕੜਾ ਗਿਆ ਲਵ ਕਾ ਹੈ?
ਉਹ ਕੁੱਤਿਆ।
ਬਕਰਾ ਮੁਕਰਨੇ
ਕੁੱਤਾ। ਤੇਰੀ ਭੈਣ ਲੱਗਦੀ ਆ ਮੈਂ।
ਉੱਠਾ ਖਾਈ ਆਪਣਾ ਕਹੂੰ ਆਪ ਪਤਾ ਸਾਰਾ ਕਹਿਣਾ
ਆਪਾਂ ਦੋਨੇ ਇੱਕ ਬਾਬੇ ਦੇ ਲੜ ਲੱਗੇ ਹੋਏ ਆ। ਕੀ ਬਣੇ ਆਪਾਂ ਭੈਣ ਭਾਈ ਹੋਏ ਨਾ?
ਸਭ ਨਾਲੇ ਭਾਂ ਨੂੰ ਡਾਂਗ।
ਬੇ ਕੁੱਤਿਆ ਗਾਲਾਂ ਨਹੀਂ ਕੱਢਦੇ ਹੁੰਦੇ।
ਫਿਰ ਮੈਨੂੰ ਕਾ ਬੁਲਾਇਆ? ਮੈਨੂੰ ਕਾ ਬੁਲਾਇਆ ਅੰਦਰ ਲੈ?
ਤੈਨੂੰ ਕਿਹੜਾ ਉਹ ਧੱਕੇ ਨਾਲ ਲੈ ਕੇ ਗਏ ਸੀ? ਤੂੰ ਆਪ ਹੀ ਗਿਆ ਸੀ? ਹੈ?
ਮੈਂ ਆਪਣਾ ਛੱਡਣ ਲਾਉਂਗਾ ਆਪਦਾ
ਬਾਬਾ ਕਰ ਲਾਂਗੇ ਤੇ
ਨਾ ਤੂੰ ਐ ਦਾਰੂ ਪੀ ਕੇ ਰੂੜੀਆਂ ਤੇ ਕਾਹਤੋਂ ਫਿਰਦਾ? ਤੈਨੂੰ ਘਰੇ ਨਹੀਂ ਕਹਿੰਦੇ?
ਚੱਲ ਚੱਲ ਬੱਚੇ ਨੂੰ ਥੋੜਾ
ਕੋਈ ਬਹੁਤ ਤਲਾਕ ਦੇਤਾ 200 ਲੱਗਾ ਤਲਾਕ ਤੇ
ਉੱਤੇ ਵੀ ਥੁੱਕ ਦਿੰਦਾ ਮਾੜਾ ਪਰੇ।
ਹੈ
ਬਹੁਤ ਤਲਾਕ ਦੇਤਾ 200 ਲੱਗਾ ਤਲਾਕ ਤਾਂ।
ਬਸ 200 200 ਚ ਹੋ ਗਿਆ।
ਹਾਂ। ਉਹ ਤੇ ਸਬਸਿਡੀ ਆਊ 30 ਰੁਪਏ। 170 ਰੁਪਏ ਦੇ ਤਲਾਕ ਲਓ।
ਦਾ ਮੇਰੇ ਕੋਲ ਨਹੀਂ ਸਾਇਲੈਂਟ
ਇਹ ਬਲੌਗ ਤੇ ਲਿਖ ਕੇ ਪਾਓ 170 ਰੁਪਏ ਚ ਤਲਾਕ ਲਾ। ਲੈ ਲੈ।
ਬੇਬੀ ਬੇਬੀ
ਹੈਂ ਲੋਈ ਦਾ ਲੋਈ ਦਾ ਲੈ ਲਾ।
ਲੋਈ ਆਪੇ ਲੈ ਕੇ ਆਉਂਦੀ ਕਿਤੇ ਲਫੜ ਲੋਈ।
ਜਾਣ ਲੱਗੋ
ਕਦੇ ਭਾਵੇਂ ਨੇਵੀ ਕੀ ਚਾਹੁੰਦੀ
ਉਰੇ ਆ ਜਾ ਬੱਚੂ।
ਜੱਸੇ ਹਾਏ। ਗੱਲ ਜ਼ਿਆਦਾ ਕੀ? ਹੈ? ਤੂੰ ਕਿਹੜੀ ਗੱਲ ਤੋਂ ਹੱਸਿਆ?
ਉਹਨੂੰ ਪੰਜ ਸਕਿੰਟ ਹੋਈ ਰੀਲ ਪਾਈ ਨੂੰ।
ਨਾ ਪਹਿਲਾਂ ਵਾਲੀ ਤੇ ਆਏ ਉਹਨੇ ਸਵੇਰੇ ਪਾਈ ਤੀ।
ਅੱਛਾ।
ਹਾਂ। ਕੀ ਤੇ ਕਮੈਂਟ ਪੜ੍ਹ ਕੇ ਆਇਆ?
ਹੂੰ ਇੱਕ ਤਾਂ ਬਾਹਰ ਬਚਾਇਆ
ਦੱਸਦਾ ਨਹੀਂ ਮੈਂ
ਦੱਸਣ ਵਾਲਾ ਨਹੀਂ ਹੈਗਾ। ਸੀਨ ਨੂੰ ਦੇਖ ਦੇਖ ਕੇ ਖੁਸ਼ ਹੋਏ ਪਏ ਨੇ।
ਬਾਲਾ ਘੈਂਟ ਆ ਯਾਰ। ਮਗਰਮੱਛ।
ਲਾਬੇ ਬੇ ਲਾਬੇ। ਕਿਉਂ ਮਾਰਨਾ ਗਰੀਬ ਵਿਚਾਰਾ ਨੀਚੇ ਦੱਬ ਰੱਖਿਆ ਢਾਈ ਤਾਂ ਸਾਹ ਨੇ ਜਵਾਕ ਚ।
ਮੈਡਮ ਨੂੰ ਬਾਹਰੇ ਹੱਕਾ ਮਾਰੀ ਜਾਂਦੇ ਆ। ਹਾਏ ਮਰ ਗਈ।
ਮੈਡਮ ਵੈਨਿਟੀ ਵਿੱਚ ਸੀਗੀ।
ਹਾਂ ਬੈਂਟੀ ਚ ਖੜੀ ਸੀ। ਕੀ ਲਿਆ ਕੀ ਹੱਥ 'ਚ ਤੁਹਾਡੇ?
ਕੰਬਲੀ ਰਾਮ ਸਰੂਪ ਨੂੰ ਦੇਣੀ ਹੈ ਕੜਮ ਨੂੰ। ਕੜਮ ਨਹੀਂ ਸਤਸੰਗੀ। ਚੇਲਾ।
ਚੇਲਾ। ਬਾਬੇ ਮੈਂ ਵੀ ਆ।
ਇੱਕੋ ਬਾਬੇ ਦੇ ਚੇਲੇ ਬਣ ਗਏ ਸੀ ਹੁਣ। ਰਾਮ ਸਰੂਪ ਜੱਸੀ ਮੈਂ।
ਹਮ
ਇਹ ਰੰਗ ਕਾਹਤੋਂ ਕਾਲਾ ਆਉਂਦਾ ਨਹੀਂ।
ਧੁੱਪੇ ਫੜਿਆ।
ਬਈ ਸਾਇਲੈਂਟ ਇਹਨੂੰ ਹੋਰ ਸਰ ਬੋਲੀ ਫੜਾਈ।